हद ਹੋ ਗਈ ਯਾਰਾ ਐਨੀ ਧੱਕੇਸ਼ਾਹੀ ਐਡੇ ਨਾਦਰਸ਼ਾਹੀ ਫਰਮਾਨ ਜਿਹੜੇ ਸਰਕਾਰ ਸੁਣਾ ਰਹੀ ਆ ਜਮੇ ਆਵਾਜ਼ਾਂ ਨੂੰ ਦਬ ਬੰਦ ਕੀਤਾ ਜਾ ਰਿਹਾ ਐ ਤਾਂ ਮੈਨੂੰ ਲੱਗਦਾ ਜਿਵੇਂ ਪਾਕਿਸਤਾਨ 'ਚ ਹੋ ਰਿਹਾ ਨਾ ਉਹ ਜਿਵੇਂ ਉੱਥੋਂ ਆਲੇ ইমরান ਖਾਨ ਦੇ ਮਗਰ ਪਏ ਹੋਏ ਆ ਕਿਵੇਂ ਝੂਠੇ ਦੇ ਝੂਠਾ ਮੁਕੱਦਮਾ ਮੜੀ ਜਾਂਦਾ ਜੇਲ੍ਹ ਚ ਅੰਦਰ ਬੈਠੇ ਦੀ ਉਹ ਰਾਤ ਪੰਜਾਬ ਦੇ ਹੋਏ ਪਏ ਆ ਅੱਜ ਸਖਪਾਲ ਸਿੰਘ ਖੈਰੇ ਦੀ ਜ਼ਮਾਨਤ ਦਾ ਹੁਕਮ ਆਉਂਦਾ ਹੈ ਹਾਈ ਕੋਰਟ ਵੱਲੋਂ ਸਵੇਰੇ 11 ਵਜੇ ਕਿ ਸਖਪਾਲ ਸਿੰਘ ਖੈਰਾ ਜਿਹੜਾ ਪਿਛਲੇ 3.5 ਮਹੀਨਿਆਂ ਤੋਂ ਬੰਦ ਹੈ ਉਹਨੂੰ ਭਾਈ ਜ਼ਮਾਨਤ ਦਿੱਤੀ ਜਾਂਦੀ ਹੈ ਪਰ ਨਾਲ ਦੀ ਨਾਲ ਸਖਪਾਲ ਸਿੰਘ ਖੈਰੇ ਦੇ ਉੱਤੇ 2:10 ਦੇ ਉੱਤੇ ਮਕਦਮਾ ਦਰਜ ਕਰ ਦਿੱਤਾ ਜਾਂਦਾ ਹੈ ਕਪੂਰਥਲਾ ਦਾ ਸੁਭਾਨਪੁਰ ਥਾਣਾ ਜਿਹੜਾ ਉੱਥੇ ਮਕਦਮਾ ਕਿ ਦਰਜ ਕੀਤਾ ਜਾਂਦਾ ਹੈ 195 ए ਦਾ 195 ए ਤੋਂ ਭਾਵ ਵੀ ਖੈਰਾ ਜੇ ਬਾਹਰ ਆਊਗਾ ਤਾਂ ਇਹ ਆਪਣੇ ਗਵਾਹਾਂ ਨੂੰ ਡਰਾ ਧਮਕਾ ਸਕਦਾ ਹੈ ਉਹਨਾਂ ਵੱਲੋਂ ਇੱਕ ਦਰਖਾਸਤ ਵਾ ਕੇ ਖੈਰੇ ਦੇ ਮਕਦਮਾ ਦੇਖ ਕੇ ਅੱਜ ਉਹਨੂੰ ਫੇਰ ਰਿਮਾਨਡ ਤੇ ਲੈ ਲਿਆ ਜਾਂਦਾ ਹੈ ਦੇਖੋ ਇਹ ਇੱਕ ਤਰ੍ਹਾਂ ਦੇ ਨਾਲ ਹਾਈ ਕੋਰਟ ਦੀ ਵੀ ਤਹਈਨ ਹੈ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਸੈਸ਼ਨ ਕੋਰਟ ਹੋਵੇ ਉਹ ਕਦੋਂ ਜਵਾਬ ਦਿੰਦੇ ਆ ਜਦੋਂ ਉਹਨਾਂ ਨੂੰ ਪੂਰੀ ਜੱਜਾਂ ਨੂੰ ਇਸ ਗੱਲ ਦੀ ਸਰਟੀਫਾਈ ਹੁੰਦੀ ਹੈ ਜੱਜ ਪੂਰਨ ਤੌਰ ਦੇ ਉੱਤੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਬੰਦਾ ਬਾਹਰ ਜਾ ਕੇ ਕਿਸੇ ਵੀ ਤਰੀਕੇ ਨਾਲ ਜਿਹੜੀ ਇਨਵੈਸਟੀਗੇਸ਼ਨ ਹੈ ਜਿਹੜੀ ਜਾਂਚ ਹੈ ਜਿਹੜਾ ਮੁਕੱਦਮਾ ਟ੍ਰਾਇਲ ਚੱਲਣਾ ਗਵਾਹੀਆਂ ਹੋਣੀਆਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਇਹ ਬੰਦਾ ਕੋਈ ਉਹਦਾ ਦਿਵਾ ਨਹੀਂ ਪਾਊਗਾ ਟਮਕਾ ਉਗਾਨੀ ਡਰਾਉਗਾ ਨਹੀਂ ਤਾਂ ਹੀ ਹਾਈ ਕੋਰਟਾਂ ਸੁਪਰੀਮ ਕੋਰਟਾਂ ਸੈਸ਼ਨ ਕੋਰਟਾਂ ਜਮਾਨਤਾਂ ਦੀ ਪਰ ਮਾਦਾ ਸ਼ੇਰਾਂ ਨੇ ਕਮਾਲ ਕਰੀ ਪਈ ਆ ਯਾਰ ਚੱਕ ਕੇ ਨਾਲ ਦੀ ਨਾਲ ਦੋ ਦਸਤੇ ਦੇ ਕੇ ਪਰਚਾ ਤੇ ਲ ਜਾ ਕੇ ਰਿਮਾਰਟ ਤੇ ਦੁਬਾਰਾ ਫਿਰ ਜੇਲ੍ਹ ਚ ਹੁਣੇ ਯਾਦ ਰੱਖਿਓ ਇਸ ਤੌਜਲਾ ਮਹਾਰਾਜ ਇਹ ਇਨਕਲਾਬੀਆਂ ਦੀ ਸਰਕਾਰ ਆ ਐਨੀ ਧੱਕਾ ਚਾਹੀ ਯਾਰ ਇਹ ਯਾਦ ਰੱਖਿਓ ਇਹ ਕਿਸੇ ਵੀ ਤਰੀਕੇ ਦੇ ਨਾਲ ਸਰਪਾਲ ਸਿੰਘ ਖੇਰੇ ਵਰਗਿਆਂ ਨੂੰ ਜਾਂ ਹੋਰ ਜਿਹੜੀਆਂ ਆਵਾਜ਼ਾਂ ਪੰਜਾਬ ਲਈ ਬੋਲਦੀਆਂ ਨੇ ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਲੋਕਾਂ ਨੂੰ ਇਹ ਕਿਸੇ ਵੀ ਤਰੀਕੇ ਨਾਲ ਚਾਹੇ ਚੱਕ ਕੇ ਅੰਦਰ ਸੁੱਟਣਗੇ ਲੋਕ ਸਭ ਤੋਂ ਪਹਿਲਾਂ ਚਾਹ ਜਿਹੜੇ ਅੰਦਰ ਹੈ ਉਹ ਨਿਕਲ ਨਹੀਂ ਦੇਣੇ ਤੇ ਯਾਦ ਰੱਖਿਓ ਦੂਜੇ ਪਾਸੇ ਆਪਜੀ ਕਾ ਮਾਰਦੇ ਆ ਐਈਡੀ ਦੇ ਤੀਜੀ ਵਾਰੀ ਸਾਹਮਣ ਹੋ ਗਏ ਕਿਹਦੇ ਰਿਵਾਜ ਨੂੰ 10 ਦਿਨਾਂ ਅਗੇ ਪੰਜਾਬ ਹੈਗਾ ਲੁਕਿਆ ਰਿਹਾ ਕਹ ਜੀ ਮੈਂ ਤਾਂ ਇੱਥੇ ਆ ਕੇ ਪਾਸ਼ਨਾ ਕਰ ਰਿਹਾ ਜੀ ਮੈਂ ਤਾਂ ਮੈਡੀਟੇਸ਼ਨ ਕਰ ਰਿਹਾ ਜੀ ਮੈਂ ਜੋਗਾ ਕਰ ਰਿਹਾ ਜੀ ਉਹ ਇੱਕ ਈਡੀ ਤੋਂ ਬਚੰਦਾ ਢੰਗ ਤਰੀਕਾ ਸੀ ਦੁਬਾਰਾ ਫੇਰ ਈਡੀ ਦੇ ਸੰਮਣ ਆਏ ਹੁਣ ਦਿੱਤੀ ਵਾਲੀ ਫੇਰ ਸੰਮਣ ਆਇਆ ਕਹਿੰਦਾ ਮੈਂ ਪੇਸ਼ ਨਹੀਂ ਹੋਊਂਗਾ ਆਪ ਇਹ ਕਹਿੰਦੇ ਐ ਮੋਦੀ ਧੱਕਾ ਕਰਦਾ ਮੋਦੀ ਆਪਣੀਆਂ ਏਜੰਸੀਆਂ ਨੂੰ ਈਡੀ ਹੋਵੇ ਸੀਬੀਆਈ ਹੋਵੇ ਉਹਨਾਂ ਨੂੰ ਸਾਡੇ ਤੋਂ ਸਾਡੇ ਦੇ ਖਿਲਾਫ ਵਰਤ ਰਿਹਾ ਹੈ ਸਾਡੇ ਦੇ ਪਰਚੇ ਕਰਾ ਰਿਹਾ ਹੈ ਸਮ ਜੈਸਾ ਤੁੰਦ ਦੀ ਤਿਆਰੀ ਹੋ ਰਹੀ ਹੈ ਤੇ ਤੁਸੀਂ ਕੀ ਕਰ ਰਹੇ ਹੋ ਅਖੌਤੀ ਡਰਾਮੇ ਬਾਜੋ ਉਹ ਝੂਠੇ ਯਾਲੀ ਇਨਕਲਾਬੀਓ ਉਹ ਇੰਨਾ ਤਕਾ ਇੰਨਾ ਜ਼ੁਲਮ ਤੁਸੀਂ ਇਸ ਤਰੀਕੇ ਨਾਲ ਇਹ ਲੋਕਤੰਤਰ ਯਾਰ ਜਮਾਈ ਬੰਦਾਈਆਂ ਤੁਸੀਂ ਜਮਾਈ ਖਤਮ ਕਰ ਕਿਹੜਾ ਅਧਿਕਾਰ ਹੈ ਇੱਥੇ ਬੰਦੇ ਨੂੰ ਕਿੱਥੇ ਰਹਿ ਗਈ ਮਨੁੱਖੀ ਅਧਿਕਾਰਾਂ ਦੀ ਗੱਲ ਤੇ ਕਿੱਥੇ ਆ ਭਾਈ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਜਿਹੜੇ ਮਨੁੱਖੀ ਅਧਿਕਾਰਾਂ ਰੋਂਾ ਪਉਣ ਵਾਲੇ ਲੋਕ ਆ ਆ ਜਮਾਈ ਚੋਪਾ ਯਾਰ ਆ ਜਮੇ ਜੱਗੋਂ ਤੇਰ ਨਹੀਂ ਹੋ ਰਹੀ ਆ ਬੰਦਿਆਂ ਨਾਲ ਯਾਰ ਨਾ ਦੀ ਕੋਈ ਪਾਰਟੀ ਬੋਲ ਰਹੀ ਐ ਉਹ ਨਾ ਕਾਂਗਸੀ ਬੋਲ ਰਹੇ ਆ ਉਹ ਅੰਦਰ ਖਾਤੇ ਮਿਲੇ ਹੋਇਆ ਰਾਜਪਟੇਂਦਰ ਦੇ ਭਵੰਤ ਨਾਲ ਵੀ ਕੋਈ ਗੱਲ ਦੀ ਠੋਕੀ ਰੱਖੰਦਰ ਕੋਈ ਪ੍ਰਵਾਹ ਨਹੀਂ ਨਾ ਆਉਣ ਦੇ ਵੋਟਾਂ ਤੋਂ ਪਹਿਲਾਂ ਡੱਬ ਦੇ ਅੰਦਰ ਹੋਰ ਆ ਇੱਕ ਹੌਰ ਦੇ ਦੇ ਜਦੋਂ ਉਹ ਜਮਾਨਤੂ ਇੱਕ ਹੋਰ ਦੇ ਦੇਣਗੇ ਉਹ ਦੋ ਜੋ ਜਮਾਨਤੂ ਦੋ ਹੋਰ ਦੇ ਦੇਣਗੇ ਆਹੀ ਕੰਮ ਚੱਲਣਾ ਹੈ ਸੋ ਪੰਜਾਬ ਦੇ ਲੋਕੋ ਓ ਲੋਕੋ ਪੰਜਾਬ ਦੇਓ ਅੱਜ ਉਹ ਵਿਚਾਰਾ ਕਲਵੰਸਿੰਘ ਰਾਊਕੇ ਵਾਲਾ ਉਹਦੇ ਚਾਚੇਕ ਤਾਏ ਦੀ ਮੌਤ ਹੋਈ ਉਹਨੂੰ ਹਾਈ ਕੋਰਟ ਨੇ ਛੇਦਨਾਂ ਦੀ ਪੈਰੋਲ ਦਿੱਤੀ ਛੁੱਟੀ ਦਿੱਤੀ ਵੀ ਜਾ ਆਪਣੇ ਘਰੇ ਆਪਣੇ ਪਰਿਵਾਰ ਦੇ ਦੁੱਖ ਆਪਣਾ ਆਪਣੇ ਪਰਿਵਾਰ ਦਾ ਦੁੱਖ ਮਟਾ ਜਾ ਕੇ ਉਹ ਉਹਨੂੰ ਲਿਆ ਕੇ ਸੀਏੀ ਮੋਗੇ ਰੱਖ ਲਿਆ ਉਹਨੂੰ ਲੈ ਆ ਕੇ ਕਲਵੰਸਿੰਘ ਰਾਊਕੇ ਜਿਹੜਾ ਡਿਬਰੂਗੜ੍ਹ ਬੰਦ ਸੀ ਜੇਲ੍ਹ ਦੇ ਵਿੱਚ ਉਹਨੂੰ ਛੇਦਨਾਂ ਦੀ ਪੈਰੋਲ ਮਿੱਤੀ ਹੈ ਹਾਈ ਕੋਰਟ ਨੇ ਉਹ ਲੋੜੇ ਕਰੇ ਜਾਣ ਖਤਰਤ ਉਹ ਐਪਲੇ ਕਰੇ ਜਾ ਕੇ ਆਪਣੇ ਪਰਿਵਾਰ ਚ ਬੈਠ ਪਾਈ ਦੁੱਥ ਮੁੰਡਾ ਥੋੜੇ ਘਰੇ ਮੌਤ ਹੋਈ ਐ ਉਹ ਚੱਕ ਕੇ ਸੀਆਈ ਬੰਦ ਹੈ ਉਹਦਾ ਫਿਰ ਇੱਕ ਜੇਲ੍ਹ ਚੋਂ ਕੱਢਿਆ ਤੇ ਦੂਜੀ ਜੇਲ੍ਹ ਚ ਬੰਦ ਕਰ ਲਿਆ ਆ ਸਰਦਾਰ ਸੁਭਜੀ ਸਿੰਘ ਨੂੰ ਮਾਨ ਮਿਲਣਗੇ ਲੋਕ ਸਭਾ ਮੈਂਬਰ ਹੈ ਕਿਹਨੇ ਮਿਲ ਨਹੀਂ ਦਿੱਤਾ ਇੱਕ ਲੋਕ ਸਭਾ ਮੈਂਬਰ ਨੂੰ ਮਿਲਣ ਤੱਕ ਨਹੀਂ ਦਿੱਤਾ ਸੀਸਤਾ ਮੋਗੇ ਦੇ ਵਿੱਚ ਆਖਿਓ ਰਿਹਾ ਐ ਛੇ ਯਾਰ ਅੱਜ ਅਮਰਤਪਾਲ ਦੇ ਵਿਚਾਰੇ ਬਿਰਧ ਬਜ਼ੁਰਗ ਮਾਤਾ ਤੇ ਪਿਓ ਉਹ ਦਿੱਲੀ ਰੈਸੈਸ਼ਨ ਦੇ ਉੱਤੇ ਵਿੱਚੇ ਪੰਜਾਬ ਪੁਲਿਸ ਸੀ ਵਿੱਚੇ ਦਿੱਲੀ ਪੁਲਿਸ ਸੀਗੀ ਉੱਥੇ ਗ੍ਰਿਫਤਾਰ ਕਰ ਲੈ ਕੇ ਘੇਰ ਲੇ ਇੱਕ ਸਾਕੀ ਨਾਲ ਹੋਰ ਉਹਨਾਂ ਦਾ ਫੜ ਲਿਆ ਦੋ ਬੱਚੇ ਫੜ ਲਏ ਉਹ ਛੱਡੇ ਆ ਪਤਾ ਨਹੀਂ ਹਰੇ ਗ੍ਰਿਫਤਾਰੀ ਪਾ ਕੇ ਜੇਲ੍ਹ ਭੇਜਣਗੇ ਇਹ ਪੰਜਾਬ ਦੇ ਲੋਕ ਓਏ ਇਹ ਮੈਂ ਸਮਝਦਾ ਇਹ ਸੋਡੇ ਇਹ ਸੋਡਾ ਭਾਈ ਜਿਹੜਾ ਤੁਸੀਂ ਚੁੱਪ ਕਰੇ ਬੈਠੇ ਹੋ ਨਾ ਸੱਪ ਸੁੰਘਿਆ ਸਾਡੇ ਲੋਕਾਂ ਨੂੰ ਯਾਰ ਐਡਾ ਧੱਕਾ ਯਾਰ ਐਡਾ ਜਨਮ ਯਾਰ ਕਿੱਥੇ ਕਾਨੂੰਨ ਯਾਰ ਕਿੱਥੇ ਆਦਾਸ ਤਾਂ ਕੋਈ ਸੁਣਵਾਈ ਨਹੀਂ ਬੰਦੇ ਦੀ ਕਮਾਲ ਹੋ ਗਈ ਆ ਜਿਹਨੂੰ ਜੀ ਕਰਦਾ ਮਰਦੀ ਚੱਕ ਕੇ ਨੋ ਥੋਕ ਦੇ ਯਾਰ ਇਸਕਮ ਨੂੰ ਚੁਣਿਆ ਸੀ ਹਸਤੌੜ ਜਿਹੜਾ ਆ ਮਹਾਰਾਜ ਇਸਕਮ ਨੂੰ ਚੁਣਿਆ ਸੀ ਉਹ ਵਾਖ ਜਾ ਕੇ ਪੈਗਾ ਬਸਖਾਪਟਨਮ ਕਹਿੰਦਾ ਮੈਂ ਪਾਸ਼ਨਾ ਕਰਨ ਗਿਆ ਜੀ ਪਤਾ ਨਹੀਂ ਕਿਹੜੀ ਪਾਸ਼ਨਾ ਕਰਦਾ ਉਹਦੋਂ ਵਾ ਲੋਕ ਸਭਾ ਦੇ ਜਾਣਾ ਪਤਾ ਨਹੀਂ ਕਿਹੜੇ ਸੂਬੇ ਮੱਧ ਪ੍ਰਦੇਸ਼ ਪਰ ਹੀ ਆਪਣੇ ਜਾਣਾ ਨੇ ਲੈ ਕੇ ਗਜ਼ਾਦ ਦੇ ਵਿੱਚ ਪੰਜਾਬ ਦੇ ਖਰਚੇ ਦੇ ਲੈ ਕੇ ਜਹਾ ਲੈ ਤੇਰੀ ਬਾਦ ਨੂੰ ਉਹ ਬਚਾਉਂਦਾ ਫਿਰਦਾ ਹੈ ਕਦੇ ਪਾਸਾ ਨਾ ਕਰਨ ਉਹ ਇੱਕੀ ਆ ਜਾਂਦਾ ਕਦੇ ਬਸਾਖਾ ਪਰਨੋਂ ਉਹਨੂੰ ਲੈ ਕੇ ਵਜਦਾ 2500 ਕਰੋੜ ਰੁਪਇਆ 2500 ਕਰੋੜ ਰੁਪਇਆ ਚੜਦੇ ਸਾਲ ਹੀ ਕਰਜ਼ਾ ਹੋਰ ਚੱਕ ਲੈ ਆਕਵਾਰ ਖਰੀਦ ਲਿਆ ਆਥਰਮ ਪਲਾਂਟ ਜਾ ਆਕਵਾਰ ਖਰੀਦਣ ਖਾਤਰ 2500 ਕਰੋੜ ਰੁਪਇਆ ਹੋਰ ਪੰਜਾਬ ਦੇ ਸਿਰ ਮਰਦਾ ਸੋ ਭਰਾਵੋ ਅਪੀਲ ਆ ਸਾਨੂੰ ਪੰਜਾਬ ਦੇ ਲੋਕੋ ਬਹੁਤ ਥੋੜੇ ਬੱਚੇ ਆ ਬਹੁਤ ਥੋੜੇ ਬੱਚੇ ਆ ਜਿਹੜੇ ਅੱਜ ਪੰਜਾਬ ਦੀ ਗੱਲ ਕਰਨ ਵਾਲੇ ਲੋਕ ਆ ਸਾਰਿਆਂ ਨੂੰ ਇੱਕ ਕਰਕੇ ਜਿਆਦਾ ਮਰਵਾ ਰਹੇ ਆ ਜਾਂ ਜੱਲਾ ਸੱਟ ਰਹੇ ਆ ਅੱਜ ਸਵੇਰ ਦੀ ਗੱਲ ਆਪਣੇ ਸਾਹਮਣੇ ਆ ਰਹੀ ਹੈ ਮੀਡੀਆ ਦੇ ਰਾਹੀਂ ਕਿੰਨੇ ਕ ਬੰਦੇ ਅੱਜ ਜਿਹੜੇ ਖੇਰੇ ਦੇ ਹੱਕ 'ਚ ਖੜ ਗਏ ਕਿੰਨੇ ਕ ਬੰਦੇ ਆ ਭਾਈ ਕਲਵਾਂਸਿੰਗ ਰਾਓ ਕਦੇ ਹੱਕ 'ਚ ਖੜ ਗਏ ਆਪਾਂ ਹੱਦ ਹੋ ਗਈ ਯਾਰ ਕੱਲੀਆਂ ਗੱਲਾਂ ਕਰਨ ਵਾਲੇ ਆ ਕੱਲਾ ਸੀ ਫੇਸਬੁਕਾਂ ਦੇ ਉੱਤੇ ਪੋਸਟਾਂ ਪਾਉਣ ਨੇ ਅਭਿਆਨ ਬਾਅਦ ਬਸ ਹੀ ਗੱਦੂ ਦਾ ਖਤਮਾ ਗੱਲ ਅਗਲੀ ਇੱਕ ਹੋਰ ਅਪੀਲ ਕਰਦਾ ਪੰਜਾਬੀਓ ਅਸੀਂ ਇਹ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਸ਼ੁਰੂ ਕਰਨ ਜਾ ਰਹੇ ਹਾਂ 14 ਤਰੀਕ ਤੋਂ ਮਾਗੀ ਵਾਲੇ ਦੇ ਸ਼ੁਰੂਆਤ ਕਰਨੀ ਹੈ ਦਮਦਮਾ ਸਾਹ ਤੋਂ ਤਲਵੰਡੀ ਸਾਹਿਬ ਤੁਰਨਾ ਸੀ ਸਾਨੂੰ ਇਹ ਵੀ ਕਰ ਸੁਹਾਰੀਆਂ ਹੈ ਵੀ ਸਾਡੀ ਯਾਤਰਾ ਕਿਸੇ ਵੀ ਤਰੀਕੇ ਨਾਲ ਤੁਰਨ ਨਹੀਂ ਦਿਨਾ ਚਾਹੁੰਦੇ ਸਰਕਾਰ ਉਦੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਕਾਰਵਾਈ ਕੋਈ ਨਾ ਕੋਈ ਘਟਨਾ ਸਾਡੇ ਨਾਲ ਵੀ ਕਰਨਾ ਚਾਹੁੰਦੀ ਹੈ 14 ਤਰੀਕ ਮਾਗੀਆਂ ਵਾਲੇ ਦਿਨ ਦਮਦਮਾ ਸਾਹ ਤੋਂ ਤੁਰਨਾ ਹੈ ਪੰਜਾਬ ਦੇ ਲੋਕਾਂ ਜਾਵਾਂਗੇ ਪੂਰੇ ਪੰਜਾਬ ਜਾਵਾਂਗੇ ਜੋ ਪੰਜਾਬ ਦੇ ਮਸਲੇ ਨੇ ਜੋ ਪੰਜਾਬ ਦੇ ਮੁੱਦੇ ਨੇ ਇਹਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੋਵਾਂਗੇ ਪੰਜਾਬ ਦੇ ਲੋਕਾਂ ਦਾ ਦੁੱਖ ਸੁੱਖ ਸਾਂਝੇ ਕਰਾਂਗੇ ਪੰਜਾਬ ਦੇ ਲੋਕਾਂ ਨਾਲ ਰਾਏ ਕਰਾਂਗੇ ਕਿ ਦੱਸੋ ਅਸੀਂ ਪੰਜਾਬ ਨੂੰ ਇਹ ਜੰਗਾਂ ਚੋਂ ਕਿਵੇਂ ਕੱਢ ਸਕਦੇ ਹਾਂ ਕਿਵੇਂ ਬਚਾਇਆ ਜਾ ਸਕਦਾ ਪੰਜਾਬ ਦੇ ਪਾਣੀ ਪੰਜਾਬ ਦੀ ਬੋਲੀ ਪੰਜਾਬ ਦੀ ਜਵਾਨੀ ਮਰ ਰਹੀ ਚਿੱਟੇ ਨਾਲ ਇਹਨਾਂ ਨੂੰ ਪ੍ਰਵਾਹ ਇਹ ਪਾਸ਼ਨਾ ਕਰਦੇ ਫਿਰਦੇ ਆ ਮਹਾਰਾਜ ਤੋਂ ਉੱਜ ਵਾਲੇ ਲੈ ਕੇ ਹੈਲੀਕਾਪਟਰ ਜਹਾਜ਼ਾਂ ਦੇ ਚੜਾ ਕੇ ਗਿਜਰੀਵਾਲ ਨੂੰ ਇੱਥੇ ਪੰਜਾਬ ਦੀ ਜਵਾਨੀ ਚੱਟੇ ਨਾਲ ਰੋਜ਼ ਮਰਦੀ ਹੈ ਪਰ ਪੰਜਾਬ ਦੇ ਲੋਕੋ ਹੁਣ ਛੋਡੇ ਹੱਥੇ ਫੈਸਲਾ ਹੈ ਤੁਸੀਂ ਕਿੱਧਰ ਖੜਨਾ ਹੈ ਇਹਨਾਂ ਬੱਚੜਾ ਨਾ ਖੜਨਾ ਹੈ ਭਵੰਤ ਸਿੰਘ ਸਤੌਜ ਵਾਲਿਆ ਮਹਾਰਾਜ ਸਾਹਿਬ ਇਹ ਦੇੜੀਆਂ ਆਂਦੀਆਂ ਇਹ ਇੰਨਾ ਧੱਕਾ ਚੰਗਾ ਨਹੀਂ ਹੁੰਦਾ ਅੱਤ ਤੇ ਖੁਦਾ ਦਾ ਵੈਰ ਹੈ ਤੇਰੇ ਅਸਲ ਨੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਪਾਵਰ ਦਾ ਤਾਕਤ ਦਾ ਅੰਨਾ ਹੋ ਗਿਆ ਤੂੰ ਇਹਨੂੰ ਤਾਕਤ ਦੇ ਵਿੱਚ ਪਾਵਰ ਦੇ ਵਿੱਚ ਆ ਕੇ ਤੈਨੂੰ ਦਿਖਦੇ ਹੀ ਕੁਝ ਨਹੀਂ ਤੈਨੂੰ ਲੱਗਦਾ ਹੈ ਕਿ ਮੈਂ ਸਦਾ ਹੀ ਇੱਥੇ ਮੁੱਖ ਮੰਤਰੀ ਰਹਿਣਾ ਮੈਨੂੰ ਕਿਹੜਾ ਲਾ ਸਕਦਾ ਪਰ ਕਿੱਥੇ ਗਿਆ 25 ਸਾਲ ਰਾਜ ਕਰਨ ਵਾਲੇ ਕਿੱਥੇ ਕੇ ਬਾਦਲ ਜਿੰਨਾ ਮੈਨੂੰ ਪਤਾ ਨਹੀਂ ਚੱਲਦਾ ਅੱਜ ਲੋਕਾਂ ਨੇ ਖਤਾਬ ਕੀਤਾ ਉਹਨਾਂ ਨੂੰ ਕਿੱਥੇ ਖੜੇ ਆਓ ਇਹ ਦੇਣੀਆਂ ਆਉਂਦੀਆਂ ਰੱਬ ਦੇ ਘਰ ਦੇਰ ਹਨੇਰ ਨਹੀਂ ਸਮਾਂ ਲੱਗ ਜਾਂਦਾ ਪਰ ਜਦੋਂ ਉਹਦੀ ਲਾਠੀ ਪੈਂਦੀ ਆ ਤਾਂ ਸਾਰੇ ਸਭ ਕੁਝ ਤਬਾਹ ਹੋ ਜਾਂਦਾ ਉਦੀ ਵਾਜਨੀ ਉਹਦੀ ਲਾਠੀ ਦੀ ਕਹਿੰਦੇ ਆਉਂਦੀ ਪਰ ਇਹ ਦੁਨੀਆ ਦੇ ਸਾਹਮਣੇ ਸਭ ਨੰਗਾ ਹੋ ਜਾਂਦਾ ਇੱਕ ਚੰਗੀਆਂ ਨਹੀਂ ਹੈਗੀਆਂ ਗੱਲਾਂ ਜੋ ਤੂੰ ਕਰ ਰਿਹਾ ਹੈ ਜੋ ਪੰਜਾਬ ਦੀ ਜਵਾਨੀ ਦਾ ਘਾਹ ਤੁਸੀਂ ਕਰ ਰਹੇ ਏਡਾ ਧੱਕਾਸ਼ਾਈ ਕਰ ਰਹੇ ਹੋ ਹਾਲਾਤਾਂ ਦੇ ਜਿਹੜੇ ਫੈਸਲੇ ਉਹ ਵੀ ਉਲਟਾ ਰਹੇ ਉਹ ਵੀ ਨਹੀਂ ਮੰਨ ਰਹੇ ਸਭ ਪੰਜਾਬ ਦੇ ਲੋਕੋ ਥੱਲੇ ਆ ਇਕ ਤਾਂ ਅੰਗਰੇਜ਼ੀ ਜਿਹਾ ਲਿਖਿਆ ਕਰੋ ਪੰਜਾਬੀ ਚ ਕਰਦਾ ਕਰੋ ਟਿੱਪਣੀ ਮੇਰਾ ਵੀਰ ਆ ਗੁੱਡ ਜੌਬ ਰਾਈਟ ਲਾਈ ਸੇਲ ਇਹ ਨਾ ਲਿਖਿਆ ਕਰੋ ਸਲੂਟ ਜੇ ਬੈਰ ਖੜਨਾ ਦਾ ਬਾਈ ਨਾਲ ਖੜੋ ਸੱਦਾ ਦੇ ਰਿਆਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ 14 ਤਰੀਕ ਨੂੰ ਮੱਕੀ ਵਾਲੇ ਦਿਨ ਦਮਦਮਾ ਸਾਹਿਬ ਤਲਵੰਡੀ ਸਾਹਿਬ ਤੋਂ ਤੱਕ ਤੋਂ ਤੁਰਨਾ ਸੀ ਸ਼ੁਰੂਆਤ ਕਰਨੀ ਹੈ ਯਾਤਰਾ ਦੀ ਸਾਰੇ ਪੰਜਾਬ ਨੂੰ ਸੱਦਾ ਹੈ ਕਿ ਬਦ ਤੋਂ ਬਦ 14 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਦਮਦਮਾ ਸਾਹਿਬ ਪਹੁੰਚੋ ਸਾਰੇ ਪੰਜਾਬ 'ਚ ਚਾਹੇ ਸਾਨੂੰ ਸਾਲ ਲੱਗੇ 2 ਸਾਲ ਲੱਗਣ ਚਾਰ ਲੱਗਣ ਪੰਜ ਲੱਗਣ ਪੰਜਾਬ ਦੇ ਹਰ ਪਿੰਡ ਚ ਜਾਵਾਂਗੇ ਹਰ ਬੰਦੇ ਕੋਲੇ ਜਾਵਾਂਗੇ ਹਰ ਬੰਦੇ ਨਾਲ ਬੈਠ ਕੇ ਵਿਚਾਰਾਂ ਦੀ ਸਾਂਝ ਪਾਵਾਂਗੇ ਜਿੱਥੋਂ ਤੁਰਾਂਗੇ ਦੰਦਵਾ ਸਾਹ ਤੋਂ ਤੁਰ ਕੇ ਜਿੰਨੇ ਪਿੰਡ ਰੋਜ਼ ਕੱਢੇਗੇ ਕੱਢਾਂਗੇ ਜਿੱਥੇ ਰਾਤ ਪੈ ਜਾਏ ਜਰੂ ਉੱਥੇ ਰੁਕ ਜਾ ਕਰਾਂਗੇ ਅਗਲੀ ਸਵੇਰ ਫਿਰ ਤੁਰਿਆ ਕਰਾਂਗੇ ਜਿੰਨੇ ਪਿੰਡ ਨਿਕਲ ਲਗੇ ਫਿਰ ਕੱਢੇ ਜਿੱਥੇ ਰਾਤ ਪਈ ਉਥੇ ਉਸੇ ਪਿੰਡ ਦੀ ਸਾਡਾ ਠਹਿਰ ਹੋਇਆ ਕਰੂਗੀ ਉਸੇ ਪਿੰਡ ਦੀ ਰੁਕਿਆ ਕਰਾਂਗੇ ਇਹ ਤੁਹਾਨੂੰ ਦੱਸ ਦਾਂਗੇ ਨਾਲ ਦੀ ਨਾਲ ਹੀ ਦੱਸਦੇ ਰਵਾਂਗੇ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਆਦਨਾਂ ਦੇ ਵਿੱਚ ਆਦਨਾਂ ਸੀ ਆ ਪਿੰਡ ਜਾਵਾਂਗੇ ਆਦਨਾਂ ਸੀ ਆ ਪਿੰਡ ਜਾਵਾਂਗੇ ਸਰਕਾਰ ਕੇ ਪੀਲਾ ਤੁਹਾਨੂੰ ਸੱਦਾ ਹੁਣੀ ਮਾਰਦੀ ਹਾਕ ਕਿ ਆਜੋ 14 ਤਰੀਕ ਨੂੰ ਤੁਰਾਂਗੇ ਤੇ ਹੋ ਸਕਦਾ ਉਹਦੋਂ ਪਹਿਲਾਂ ਸਰਕਾਰ ਇਹ ਕੋਈ ਕੋਈ ਨਾ ਕੋਈ ਚਾਰ ਚੱਲੇ ਕੋਈ ਨਾ ਕੋਈ ਇਹ ਇਹ ਜਾ ਹਤਕੰਡਾ ਪਣਾਉਣ ਕਿ ਕਿਸੇ ਵੀ ਤਰੀਕੇ ਨਾਲ ਜਿਹੜੀ ਇਹ ਯਾਤਰਾ ਸਾਡੀ ਬੱਸ ਅਸੀਂ 20 ਤਰੀਕ ਦਾ ਰਾਨ ਮੈਂ ਦੱਸਿਆ ਤੁਹਾਨੂੰ ਕੀਤਾ ਸੀਗਾ ਸੱਜਣ ਦੇ ਦਿਹਾੜੇ ਕਰਕੇ ਅਸੀਂ ਰੋਕੇ ਸੀ ਸੱਜਣ ਦੇ ਦਿਹਾੜੇ ਆਗੇ ਸੀਗੇ ਵਿੱਚ ਉਹਦਾ ਕਰਕੇ 1 ਤਰੀਕ ਤੋਂ ਸ਼ੁਰੂ ਕਰਨ ਦੀ ਗੱਲ ਫਿਰ ਤਿਆਰੀ ਵਾਰੀ ਕਰਦਿਆਂ ਨੂੰ ਸਮਾਂ ਲੱਗ ਗਿਆ ਤਾਂ ਭਾਈ 14 ਤਰੀਕ ਅਸੀਂ ਹੁਣ ਮਿੱਥੀ ਐ ਮਾਗੀ ਆ ਦਾ ਦਿਨ ਅਸੀਂ ਤੁਹਾਨੂੰ ਅਪੀਲ ਕਰਦੇ ਆ ਜੇ ਚਾਹੋ ਨੇ ਆ ਜਾਓ ਉਥੋਂ ਦੰਦਵਾ ਸਾਹ ਤੋਂ ਕਰਕੇ ਅਰਦਾਸਾਂ ਤੁਰਾਂਗੇ ਪੰਜਾਬ ਦੇ ਲਈ ਕਿ ਪੰਜਾਬ ਦੇ ਇੱਕ ਨਵਾਂ ਸੂਰਜ ਚੜ੍ਹਨ ਦੀ ਉਮੀਦ ਹਰੇ ਵੀ ਹੈਗੀ ਆ ਕਢਾਵਾਂਗੇ ਸੂਰਜ ਲੈ ਕੇ ਆਵਾਂਗੇ ਉਹ ਰੌਸ਼ਨੀ ਪੰਜਾਬ ਦੇ ਅੰਦਰ ਐਡੀ ਸ਼ੇਦੀ ਪੰਜਾਬ ਨੂੰ ਕੁਝ ਨਹੀਂ ਹੋਣ ਦੇ ਜਿਹੜਾ ਇੱਕ ਜਾਉਨੇ ਆ ਤੇ ਪੰਜਾਬ ਦੇ ਲੋਕੋ ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਦਿਨ ਰਾਤ ਪੰਜਾਬ ਲਈ ਆ ਜਿੰਦਗੀ ਮੌਤ ਪੰਜਾਬ ਲਈ ਆ ਪਰ ਥੋੜਾ ਸਾਥ ਦੀ ਲੋੜ ਆ ਬਾਈ ਸਾਥ द्या ਕਰੋ ਖੜ ਜਾ ਕਰੋ ਮੇਰੇ ਵੀਰ ਹੁਣ ਉਹ ਉਹ ਦਿਨ ਨਾ ਹੋਵੇ ਕਿ ਅਸੀਂ ਕੱਲ੍ਹ ਕਾ ਟਿੱਪਣੀਆਂ ਤੇ ਰਹਿ ਜਾਈਏ ਤੇ ਉੱਦੇ ਕੋਥੇ ਪਹੁੰਚੇ ਨਾ ਬੱਦ ਤੋਂ ਬੱਦ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਉੱਥੇ ਤੁਰਨਾ ਹੈ ਪਰ ਨਾਲ ਦੀ ਨਾਲ ਸਾਧਨ ਆਪਣੇ ਕੋਲੇ ਇੰਨੀ ਭਰਾਉ ਪੂੰਜੀ ਵੀ ਨਹੀਂ ਹੈਗੀ ਸਾਧਨ ਥੋੜੇ ਹੋਣਗੇ ਉਹਨੇ ਸਾਧਨਾਂ ਦੇ ਹਿਜਾਇਆ ਕਰਾਂਗੇ ਜਿਹੜੇ ਪਿੰਡ ਤੁਹਾਡੇ ਨਾਲ ਆਲਿਆ ਕਰਨਗੇ ਨੌਜਵਾਨ ਜਾਂ ਕੋਈ ਲੋਕ ਜਾਂ ਸੰਗਤ ਉੱਥੋਂ ਭਾਈ ਅਸੀਂ ਨਾਲ ਉਹ ਵੀ ਅੱਗੇ ਤਰਪਿਆ ਕਰਨਗੇ ਸਾਰੀਆਂ ਵਿਚਾਰਾਂ ਕਰਨੀਆਂ ਨੇ ਜੋ ਮੁੱਦੇ ਨੇ ਜੋ ਸਮੱਸਿਆਵਾਂ ਨੇ ਪੰਜਾਬ ਦੀਆਂ ਉਹਨਾਂ ਦਾ ਹੱਲ ਕੀ ਹੈ ਇਹ ਹੱਲ ਆਪਾਂ ਸਿਰ ਜੋੜ ਕੇ ਕੱਢਣਾ ਹੈ ਪੰਜਾਬ ਦੇ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਕੇ ਸੰਵਾਦ ਰਚਾ ਕੇ ਹੱਲ ਕੱਢਣਾ ਪੰਜਾਬ ਦਾ ਉਧਰਲੀ ਤੁਰਾਂਗੇ ਭਰਾਵੋ 14 ਤਰੀਕ ਦਿਨ ਮੰਗੀ ਵਾਲੇ ਆਜੋ ਮੇਰਾ ਵੀਰ ਤੇ ਆ ਆਵਾਜ਼ ਬੁਲੰਦ ਕਰੋ ਬਿੱਤਰਾ ਦੇ ਖਿਲਾਫ ਆ ਜਿਹੜਾ ਬੁੱਕੜ ਬਣ ਗਿਆ ਨਮਾ ਬੁੱਕੜ ਤਿਆਰ ਹੋ ਗਿਆ ਭਵੰਸਿਓ ਲੈ ਸ਼ਰਮ ਧੱਕਾ ਕਰ ਰਿਹਾ ਲੋਕਾਂ ਦੇ ਨਾਲ ਯਾਰ ਪਰ ਹੱਦ ਹੋ ਗਈ ਸਾਡੀ ਪਤਾ ਨਹੀਂ ਕਿੱਥੇ ਸੁੱਤੇ ਪਏ ਆ ਇਹ ਇਹ ਵਾਰੀ ਸਾਡੀ ਆਉਣੀ ਹੈ ਬਾਰੀ ਸਭ ਦੀ ਹੁਣੇ ਮੇਰੀ ਗੱਲ ਯਾਦ ਰੱਖਿਓ ਜੇ ਤੁਹਾਨੂੰ ਲੱਗਦਾ ਅੱਜ ਅਜੇ ਸਿਰਦਾ ਅੱਜ ਫਲਾਣੇ ਨਾਲ ਧੱਕਾ ਕਰ ਲਿਆ ਅੱਜ ਫਲਾਣੇ ਦੇ ਪਰਚਾ ਦੇਤਾ ਅੱਜ ਫਲਾਣਾ ਮਰਵਾਤਾ ਤੁਹਾਨੂੰ ਲੱਗਦਾ ਵੀ ਤੁਸੀਂ ਬਚੋਗੇ ਸੁੱਲੀ ਬੋਲਣਾ ਰਹਿ ਕੌਣ ਜਾਊ ਫਿਰ ਲੋਕ ਡਰ ਕੇ ਖੁੱਡਾਂ ਦੇ ਵੜ ਜਾਣਗੇ ਘਣਾ ਦੇ ਵੜ ਜਾਣਗੇ ਫਿਰ ਆਪਣੀ ਮਨ ਮਰਜ਼ੀ ਕਰਨਗੇ ਆਪਣੇ ਚੰਮ ਦੀਆਂ ਚਲਾਉਣਗੇ ਇਹਦੇ ਚਾਹੁੰਦੇ ਐ ਵੀ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਆਵਾਜ਼ਾਂ ਪੰਜਾਬ ਦੇ ਹੱਕ 'ਚ ਬੋਲਦੀਆਂ ਨੇ ਦੁਨੀਆਵਾਜਾਂ ਪੰਜਾਬ ਦੀ ਬਲੰਤ ਹੁੰਦੀਆਂ ਨੇ ਇਹਨਾਂ ਨੂੰ ਜਗਾਉਂਦੀਆਂ ਨੇ ਲੋਕਾਂ ਨੂੰ ਉਹ ਸਾਰੀਆਂ ਆਵਾਜ਼ਾਂ ਲੋਕ ਸਭਾ ਦੀਆਂ ਵੋਟਾਂ ਨੂੰ ਪਹਿਲਾਂ ਪਹਿਲਾਂ ਬੰਦ ਕਰ ਦਿੱਤੀਆਂ ਜਾਂਦਾ ਇਸ ਸਰਕਾਰੀ ਸਕੀਮ ਦੇ ਤਰੀਕੇ ਹੋਈ ਹੈ ਤੇ ਮੈਂ ਫਿਰ ਕਹਿੰਦਾ ਮੈਨੂੰ ਪੂਰੀ ਸ਼ੱਕ ਨਹੀਂ ਮੈਨੂੰ ਪੂਰੀ ਗੱਲ ਇਹ ਕਿੰਨਾ ਸੋ ਪੱਕੀ ਤੌਰ ਤੇ ਹੈ ਵੀ ਲੱਖਾਂ ਸਿਆ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮੁਕਾਦਮੇ ਦੇ ਵਿੱਚ ਤੈਨੂੰ ਫਸਾ ਕੇ ਲੁਝਾ ਕੇ ਇਹ ਅੰਦਰ ਸਿੱਟ ਸਕਦੇ ਆ ਇਹ ਤਿਆਰੀਆਂ ਕਰ ਰਹੇ ਆ ਪਰ ਫੈਸਲਾ ਹੁਣ ਪੰਜਾਬ ਦੇ ਲੋਕੋ ਤੁਹਾਡੇ ਸਿਰ ਤੇ ਸੜਦਾ ਫੇਲਾ ਤੁਸੀਂ ਕਰਨਾ ਹੈ ਨਾਲ ਖੜਨਾ ਹੈ ਕਿ ਇਕੱਲਾ ਆਪਾਂ ਟਿੱਪਣੀਆਂ ਦੇ ਦੇ ਫੇਸਬੁਕਾਂ ਦੇ ਆਪਣੀ ਭੜਾਸ ਕੱਢ ਕੇ ਹਟ ਜਾਣਾ ਫਿਰ ਸੇ ਖਤਮ ਕਹਾਣੀ ਸਮਝੋ ਫਿਰ ਬਾਲੇ ਬੰਦੇ ਰਹਿ ਨਹੀਂਗੇ ਭਰਾਓ ਆਜਾ ਆਪਾਂ ਆਪਾਂ ਨੂੰ ਸਾਰੇ ਬੰਦਿਆਂ ਨੂੰ ਆਪਾਂ ਨੂੰ ਸੁਖਪਾਲ ਸਿੰਘ ਖੈਰ ਦੇ ਨਾਲ ਵੀ ਖੜਨਾ ਚਾਹੀਦਾ ਹੈ ਉਹਦੇ ਹੱਕ ਦੇ ਬੱਚੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਚਾਹੇ ਸੋਸ਼ਲ ਮੀਡੀਆ ਤੇ ਪਾਓ ਕਿਵੇਂ ਵੀ ਪਾਓ ਪਰ ਉਹਦੇ ਆਵਾਜ਼ ਉਹਦੇ ਹੱਕ ਚ ਸਾਨੂੰ ਬੋਲਣਾ ਚਾਹੀਦਾ ਬਹੁਤ ਧੜਕ ਬੰਦਾ ਹਮੇਸ਼ਾ ਸਾਡੇ ਪੰਜਾਬ ਦੇ ਹੱਕਾਂ ਦੇ ਵਿੱਚ ਬੋਲਿਆ ਜਦੋਂ ਪੰਜਾਬ ਦੀ ਜਵਾਨੀ ਦਾ ਘਾਣ ਹੋਇਆ ਯੂਪੀਏ ਲਾਏ ਐ ਐਨਸੀ ਲਾਏ ਹੋਰ ਜੋ ਕੁਛ ਹੋਇਆ ਪੰਜਾਬ ਦੇ ਨਾਲ ਹਮੇਸ਼ਾ ਬੰਦਾ ਪਾਰਟੀ ਪੱਦਰ ਤੋਂ ਉੱਪਰ ਉੱਠ ਕੇ ਆਪਣੀ ਪਾਰਟੀ ਦੀਆਂ ਜੜੀਆਂ ਹਦਤਾਂ ਤੋਂ ਉੱਪਰ ਉੱਠ ਕੇ ਹਮੇਸ਼ਾ ਪੰਜਾਬ ਨਾਲ ਖੜਾ ਆ ਸਾਡਾ ਪੰਜਾਬੀ ਉਹ ਫਰਜ਼ ਬਣਦਾ ਉਸ ਇਨਸਾਨ ਨਾਲ ਖੜ ਕੇ ਯਾਰ ਟੱਕਾ ਹੋ ਰਿਹਾ ਜਾਂ ਜਿਵੇਂ ਟੱਕਾ ਹੋ ਰਿਹਾ ਪਹਿਲਾਂ ਝੂਠੇ ਪਰਚੇ ਜੰਦਰ ਦੇ ਸਾਇਆ ਗਿਆ ਆ ਸਾਡੇ 3-4 ਮਹੀਨਿਆਂ ਤੋਂ ਅੰਦਰ ਆ ਅੱਜ ਆ ਕੇ ਇੱਕ ਮੁਕਦਮਾ ਹੋਰ ਦੇ ਕੇ ਅੰਦਰ ਫਿਰ ਸੜਕਤਾ ਚਾਹੇ ਇਹ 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 ਡਿਕਟੇਟਰ ਜਿਹੜੇ ਬਣੇ ਹੋਏ ਨੇ ਤਾਨਾਸ਼ਾ ਬਣੇ ਹੋਏ ਨੇ ਹਿਟਲਰ ਬਣੇ ਹੋਏ ਨੇ ਜਿਹੜੇ ਬੰਦੇ ਕਹਿੰਨ ਉਹ ਪਰ ਡੈਮੋਕ੍ਰੇਸੀ ਕਹਿੰਦੇ ਨੇ ਲੋਕਤੰਤਰ ਕਹਿੰਦੇ ਨੇ ਯਾਰ ਸੋ ਆਜੋ ਬਾਈ 14 ਨੂੰ ਦੇਖਦੇ ਆਂ ਫਿਰ ਮੈਦਾਨ 'ਚ ਕਿੰਨੇ ਖੰਧਿਤਰਦੇ ਆਂ 14 ਤਰੀਕ ਮਾਘੀਆ ਦਿਨ ਤਮ ਤਮਾ ਸਾਥੂ ਕਰਕੇ ਅਰਦਾਸਾ ਅਰਦਾਸ ਓਟ ਆਸਰਾ ਲੈ ਕੇ ਸੱਚੇ ਪਾਤਸ਼ਾਹ ਵੈਗੂ ਦਾ ਉਸ ਜਨਤਾ ਵਾਂ ਸ਼ੁਰੂਆਤ ਕਰਕੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੇ ਸਮੱਸਿਆਵਾਂ ਕੀ ਨੇ ਸਾਨੂੰ ਕਿਹੜੇ ਕਿਹੜੇ ਮੁੱਦੇ ਨੇ ਤੇ ਹੱਲ ਕੀ ਹੈ ਇਹ ਬੈਠ ਕੇ ਵਿਚਾਰਾ ਕਰਕੇ ਲੋਕਾਂ ਨਾਲ ਅੱਗੇ ਪਰੂਪਰੇਖਿਆ ਤਿਆਰ ਕਰਾਂਗੇ ਧੰਨਵਾਦ ਜਿਉਂਦੇ ਵਾਸਤੇ ਰੋ ਪੰਜਾਬੀਓ ਪਰ ਨਾਲ ਖੜਾ ਕਰੋ ਮੇਰਾ ਵੀਰ ਆਪਣੇ ਬੰਦੇ ਨਾਲ ਖੜਾ ਕਰੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਭਤ